ਫਿਲੀਪੀਨ ਦੇ ਵਿੱਚ ਤਬਾਹੀ ਮਚਾਉਣ ਤੋਂ ਬਾਅਦ ਹੁਣ ਬੁਆਲੋਈ ਤੂਫਾਨ ਨੇ ਵਿਏਟਨਾਮ ਦੇ ਵਿੱਚ ਤਬਾਹੀ ਮਚਾ ਦਿੱਤੀ ਹੈ ਦੱਸਦੀ ਹੈ ਕਿ ਤੇਜ਼ ਹਵਾਵਾਂ ਦੇ ਨਾਲ ਉੱਥੇ ਮੋਲੇਤਾਰ ਬਾਰਿਸ਼ ਹੋ ਰਹੀ ਹੈ ਜਿਸ ਦੇ ਵਿੱਚ ਸੜਕਾਂ ਡੁੱਬ ਚੁੱਕੀਆਂ ਨੇ ਘਰਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਾ ਹੈ ਹੜ ਵਰਗੀ ਸਥਿਤੀ ਬਣ ਚੁੱਕੀ ਹੈ ਔਰ ਕਈ ਇਲਾਕਿਆਂ ਦਾ ਸੰਪਰਕ ਟੁੱਟ ਚੁੱਕਾ ਹੈ ਕਿਉਂਕਿ ਆਰਜੀ ਪੁਲ ਵਹਿ ਗਏ ਨੇ ਤਾਂ ਤੂਫਾਨ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰੀਕੇ ਦੇ ਨਾਲ ਵਿਏਟਨਾਮ ਦੇ ਵਿੱਚ ਤੇਜ਼ ਤੂਫਾਨ ਆਇਆ ਹੈ ਜਿਸ ਦੇ ਵਿੱਚ ਕਈ ਪੁਲ ਬਹਿ ਚੁੱਕੇ ਨੇ ਸੜਕਾਂ ਡੁੱਬ ਚੁੱਕੀਆਂ ਨੇ ਤੇਜ਼ ਬਾਰਿਸ਼ ਹੋ ਰਹੀ ਹੈ ਉੱਥੇ ਔਰ ਕਈ ਇਲਾਕਿਆਂ ਦੇ ਨਾਲ ਸੰਪਰਕ ਟੁੱਟ ਚੁੱਕਾ ਹੈ ਔਰ ਕਈ ਇਲਾਕਿਆਂ ਦੇ ਵਿੱਚ ਬਿਜਲੀ ਗਲ ਹੋ ਚੁੱਕੀ ਹੈ ਜਿਸ ਕਰਕੇ ਲੋਕਾਂ ਨੂੰ ਘਰ-ਬਾਰ ਛੱਡ ਕੇ ਉੱਥੋਂ ਭੱਜਣਾ ਪਿਆ ਹੈ ਦੱਸਦੀ ਹੈ ਕਿ 15000 ਲੋਕ ਹੁਣ ਤੱਕ ਆਪਣੇ ਘਰ-ਬਾਰ ਛੱਡ ਕੇ ਜਾ ਚੁੱਕੇ ਨੇ ਜਦੋਂ ਕਿ 19 ਲੋਕਾਂ ਦੀ ਮੌਤ ਹੋ ਚੁੱਕੀ ਹੈ ਇਸ ਤੂਫਾਨ ਦੇ ਵਿੱਚ ਔਰ ਅ 200 ਤੋਂ ਜ਼ਿਆਦਾ ਲੋਕ ਲਾਪਤਾ ਹੋ ਚੁੱਕੇ ਨੇ ਔਰ ਖਤਰਨਾਕ ਇਹ ਤੂਫਾਨ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤੇਜ਼ ਮੀਂਹ ਦੇ ਨਾਲ ਤੇਜ਼ ਹਵਾਵਾਂ ਚੱਲ ਰਹੀਆਂ ਨੇ ਘਰਾਂ ਦੀਆਂ ਛੱਤਾਂ ਤੱਕ ਉੜ ਚੁੱਕੀਆਂ ਨੇ ਔਰ ਤੇਜ਼ ਤੂਫਾਨ ਉਥੇ ਚੱਕਰਵਾਤੀ ਤੂਫਾਨ ਉੱਡਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਕਿਸ ਤਰੀਕੇ ਦੇ ਨਾਲ ਤਬਾਹੀ ਮਚੀ ਹੈ ਵਿਤਨਾਮ ਦੇ ਵਿੱਚ ਇਸ ਤੋਂ ਪਹਿਲਾਂ ਇਹ ਤੂਫਾਨ ਫਿਲੀਪੀਨ ਦੇ ਵਿੱਚ ਐਂਟਰ ਕਰਦਾ ਹੈ ਫਿਲੀਪੀਨ ਦੇ ਵਿੱਚ ਤਬਾਹੀ ਮਚਾਉਂਦਾ ਹੋਇਆ ਇਤਫਾਨ ਹੁਣ ਵਿਏਟਨਾਮ ਦੇ ਵਿੱਚ ਐਂਟਰ ਕਰਦਾ ਜਿਸ ਦੇ ਵਿੱਚ 19 ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ 200 ਤੋਂ ਜ਼ਿਆਦਾ ਲੋਕ ਲਾਪਤਾ ਹੋ ਚੁੱਕੇ ਨੇ ਜਦੋਂ ਕਿ 50 ਲੋਕ ਜ਼ਖਮੀ ਦੱਸੇ ਜਾ ਰਹੇ ਨੇ ਔਰ 15000 ਲੋਕ ਆਪਣੇ ਘਰ-ਬਾਰ ਛੱਡ ਕੇ ਇੱਥੋਂ ਜਾ ਚੁੱਕੇ ਨੇ ਔਰ ਜਿਸ ਤਰੀਕੇ ਦੇ ਨਾਲ ਹੜਾ ਨੇ ਤਬਾਹੀ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮਚਾਈ ਸੀ ਤਾਂ ਉਸੇ ਤਰੀਕੇ ਦੀਆਂ ਭਿਆਨਕ ਤਸਵੀਰਾਂ ਵੀਅਤਨਾਮ ਤੋਂ ਸਾਹਮਣੇ ਆ ਰਹੀਆਂ ਨੇ ਹੱਡ ਨੇ ਤਬਾਹੀ ਮਚਾਈ ਹੋਈ ਹੈ ਚੱਕਰਵਾਤੀ ਤੂਫਾਨ ਇੱਕ ਪਾਸੇ ਦੂਸਰੇ ਪਾਸੇ ਤੇਜ਼ ਹਵਾਵਾਂ ਦੇ ਨਾਲ ਮੁੱਲ ਧਾਰ ਵਰਿਸ਼ ਹੋ ਰਹੀ ਹੈ ਜਿਸ ਕਰਕੇ ਕਈ ਪੁਲ ਟੁੱਟ ਚੁੱਕੇ ਨੇ ਔਰ ਕਈ ਸੜਕਾਂ ਡੁੱਬ ਚੁੱਕੀਆਂ ਨੇ ਔਰ ਤੂਫਾਨ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਬਾਹੀ ਮਚਾਉਂਦਾ ਹੋਇਆ ਅੱਗੇ ਵਧ ਰਿਹਾ ਹੈ ਔਰ ਕਈ ਲੋਕ ਪ੍ਰਭਾਵਿਤ ਹੋਏ ਨੇ ਦੱਸਦੀ ਹੈ ਕਿ ਲੱਖਾਂ ਤੋਂ ਜ਼ਿਆਦਾ ਲੋਕ ਇੱਥੇ ਦੱਸਿਆ ਜਾ ਰਿਹਾ ਹੈ ਪ੍ਰਭਾਵਿਤ ਹੋਏ ਨੇ ਕਿਉਂਕਿ ਘਰਾਂ ਦੀ ਬੱਤੀ ਗੁੱਲ ਹੋ ਚੁੱਕੀ ਹੈ ਤੂਫਾਨ ਦੇ ਨਾਲ ਸੜਕਾਂ ਦੇ ਉੱਤੇ ਖੰਭੇ ਡਿਗੇ ਹੋਏ ਨੇ ਦਰਖਤ ਡਿਗੇ ਹੋਏ ਨੇ ਔਰ ਜੋ ਬਿਜਲੀ ਹੈ ਉਹ ਠੱਪ ਹੋ ਚੁੱਕੀ ਹੈ ਜਿਸ ਕਰਕੇ ਲੋਕਾਂ ਦਾ ਜੋ ਰਹਿਣ ਸਹਿਣ ਹੈ ਉਸ ਦੇ ਵਿੱਚ ਬਹੁਤ ਮੁਸ਼ਕਲਾ ਪੇਸ਼ ਆ ਰਹੀਆਂ ਨੇ ਔਰ ਇਸੇ ਦੇ ਚੱਲਦੇ ਤਕਰੀਬਨ ਲੱਖਾਂ ਲੋਕ ਪ੍ਰਭਾਵਿਤ ਹੋਏ ਨੇ ਤਾਂ ਦੱਸ ਜੀ ਤੂਫਾਨ ਨੇ ਕਈ ਸੂਬਿਆਂ ਦੇ ਵਿੱਚ ਕਹਿਰ ਮਚਾਇਆ ਹੈ ਸੜਕਾਂ ਡੁੱਬਗੀਆਂ ਨੇ ਗੱਡੀਆਂ ਪਾਣੀ ਦੇ ਵਿੱਚ ਡੁੱਬਗੀਆਂ ਨੇ ਜੋ ਸੜਕਾਂ ਦੇ ਉੱਤੇ ਖੜੀਆਂ ਹੋਈਆਂ ਸੀ ਔਰ ਪਹਾੜੀ ਇਲਾਕਿਆਂ ਦੇ ਵਿੱਚ ਕਈ ਜੋ ਪਿੰਡ ਨੇ ਉਹਨਾਂ ਦੇ ਨਾਲ ਸੰਪਰਕ ਟੁੱਟ ਚੁੱਕਾ ਹੈ ਸਕੂਲਾਂ ਦੇ ਵਿੱਚ ਸਕੂਲ ਵੀ ਘਰ ਵੀ ਇਹ ਸਾਰੇ ਇਸ ਤੂਫਾਨ ਦੀ ਜਾਦ ਦੇ ਵਿੱਚ ਆ ਚੁੱਕੇ ਨੇ ਔਰ ਬਿਜਲੀ ਦੇ ਖੰਭਿਆਂ ਨੂੰ ਵੀ ਤੂੜਾ ਕੇ ਤੋੜ ਕੇ ਲੈ ਗਿਆ ਹੈ ਤੂਫਾਨ ਔਰ ਘਰਦਿਆਂ ਛੱਤਾਂ ਦੱਸਿਆ ਜਾ ਰਿਹਾ ਕਿ ਕਈ ਛੱਤਾ ਤੱਕ ਉੜ ਗਈਆਂ ਨੇ ਤਾਂ ਇੰਨਾ ਖਤਰਨਾਕ ਇਹ ਤੂਫਾਨ ਹੈ ਔਰ ਜਿਸ ਦੇ ਕਰਕੇ ਹੁਣ ਤੱਕ ਕਈ ਮੌਤਾਂ ਹੋ ਚੁੱਕੀਆਂ ਨੇ ਔਰ ਦੱਸਿਆ ਜਾ ਰਿਹਾ ਕਿ ਥਾਨ ਹੁਆ ਸੂਬੇ ਦੇ ਵਿੱਚ ਕਈ ਅਧਿਕਾਰੀ ਜੋ ਦਰਖਤ ਡਿਗਨ ਦੇ ਨਾਲ ਦਰਖਤ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ ਤਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਦੂਸਰੇ ਪਾਸੇ ਤੇਜ਼ ਹਵਾਵਾਂ ਦੇ ਚੱਲਦੇ ਮੱਛੀ ਫੜਨ ਜਾ ਰਹੀ ਸੀ ਇੱਕ ਕਿਸ਼ਤੀ ਤੇ ਬੈਠ ਕੇ ਕੁਝ ਮਲਾਤ ਆ ਰੱਸੀ ਟੁੱਟ ਜਾਂਦੀ ਹੈ ਜਿਸ ਕਰਕੇ ਉਸ ਕਿਸ਼ਤੀ ਦੇ ਉੱਤੇ ਜੋ ਕਰੂ ਮੈਂਬਰ ਬੈਠੇ ਹੋਏ ਸੀ ਤਾਂ ਉਹ ਵਹਿ ਜਾਂਦੇ ਨੇ ਤਕਰੀਬਨ 9 ਕਰੂ ਮੈਂਬਰ ਸੀ ਜਿਨ੍ਹਾਂ ਦੇ ਵਿੱਚ 4 ਤੈਰ ਕੇ ਕਿਨਾਰੇ ਤੇ ਪਹੁੰਚਦੇ ਨੇ ਕਿਸੇ ਤਰ੍ਹਾਂ ਔਰ ਜਿਹੜੇ ਬਾਕੀ ਨੇ ਉਹ ਲਾਪਤਾ ਹੋ ਜਾਂਦੇ ਨੇ ਔਰ ਰੈਸਕਿਊ ਟੀਮ ਦੇ ਵੱਲੋਂ ਇਹਨਾਂ ਦੀ ਜੋ ਭਾਲ ਹੈ ਉਹ ਕੀਤੀ ਜਾ ਰਹੀ ਹੈ ਤਾਂ tufaan ਦੇ ਵੱਲੋਂ ਇੱਕ ਵਾਰ ਕਹਿਰ ਮਚਾਇਆ ਗਿਆ ਹੈ ਵਿਏਟਨਾਮ ਦੇ ਵਿੱਚ ਤੇਜ਼ tufaan ਆਇਆ ਜਿਸ ਦੇ ਕਰਕੇ ਤੇਜ਼ ਮੋਹਲੇਦਾਰ ਬਾਰਿਸ਼ ਹੋ ਰਹੀ ਹੈ ਉੱਥੇ ਔਰ ਦੂਸਰੇ ਪਾਸੇ ਤੇਜ਼ ਹਵਾਵਾਂ ਚੱਲ ਰਹੀਆਂ ਨੇ ਜਿਸ ਕਰਕੇ ਕਾਫੀ ਨੁਕਸਾਨ ਵੀਅਤਨਾਮ ਦੇ ਵਿੱਚ ਹੋ ਚੁੱਕਾ ਹੈ 19 ਲੋਕਾਂ ਦੀ ਮੌਤ ਹੋ ਚੁੱਕੀ ਹੈ 200 ਤੋਂ ਜ਼ਿਆਦਾ ਲੋਕ ਲਾਪਤਾ ਦੱਸੇ ਜਾ ਰਹੇ ਨੇ ਔਰ ਜ਼ਿੰਦਗੀ ਪੂਰੇ ਤਰੀਕੇ ਦੇ ਨਾਲ ਅਸਤ ਵਿਅਸਤ ਹੋ ਗਈ ਹੈ ਸੜਕਾਂ ਦੇ ਉੱਤੇ ਦਰਖਤ ਡਿਗੇ ਹੋਏ ਨਜ਼ਰ ਆ ਰਹੇ ਨੇ ਬਿਜਲੀ ਦੇ ਖੰਭੇ ਟੁੱਟ ਕੇ ਡਿੱਗੇ ਨੇ ਘਰਾਂ ਦੀਆਂ ਛੱਤਾਂ ਉੱਡ ਗਈਆਂ ਨੇ ਔਰ ਬੇਹਦ ਨੁਕਸਾਨ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ